ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਇੱਕ ਹੋਰ ਵੱਡੀ ਖਬਰ ਵੱਲ ਲੈ ਕੇ ਜਾਂਦੇ ਹਾਂ। ਹੁਣ ਕਈਆਂ ਦਾ, ਜਦੋਂ ਮੈਂ ਅੱਜ ਤੋਂ ਦੋ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਅਕਾਲੀ ਦਲ ਦਾ ਜਿਹੜਾ ਖਲੈਰਾ ਗਾ ਉਹ ਪੈ ਚੁੱਕਿਆ ਗਾ ਤੇ ਸੁਖਬੀਰ ਬਾਦਲ ਜਿਹੜਾ ਮੈਂਟਲ ਆ ਉਹ ਹੋ ਚੁੱਕਿਆ ਗਾ, ਕਈਆਂ ਨੇ ਵਿਰੁੱਧ ਕਮੈਂਟ ਕੀਤੇ ਨੇ। ਕਈਆਂ ਨੇ ਕਿਸੇ ਦਾ ਕਿਹਾ ਪਾਰਟੀ ਦਾ ਬੰਦਾ, ਕਿਸੇ ਨੇ ਕਿਸੇ ਪਾਰਟੀ ਦਾ ਬੰਦਾ ਕਿਹਾ। ਪਹਿਲਾਂ ਤੁਹਾਨੂੰ ਮੈਂ ਅੱਜ ਵੀ ਦੱਸਣਾ ਚਾਹਣਾ ਤੇ ਹਮੇਸ਼ਾ ਗਾ ਕਿ ਮੈਂ ਕਿਸੇ ਪਾਰਟੀ ਦਾ ਨਾ ਬੰਦਾ, ਨਾ ਮੈਂ ਧੜਾ ਤੇ ਨਾ ਹੀ ਮੈਂ ਕਿਸੇ ਪਾਰਟੀ ਵੱਲੋਂ ਬੋਲਾਂ। ਜਿਹੜਾ ਸੱਚ ਹੋਊਗਾ ਉਹ ਹਮੇਸ਼ਾ ਬੋਲੂੰਗਾ, ਚਾਹੇ ਉਹ ਕੋਈ ਮਰਜ਼ੀ ਪਾਰਟੀ ਆ, ਚਾਹੇ ਕੋਈ ਮਰਜ਼ੀ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਉਹ ਅਸੀਂ ਬੋਲਦੇ ਰਹਿਣਾ। ਪਰ ਅੱਜ ਜਿਹੜੀ ਤੁਹਾਨੂੰ ਵੱਡੀ ਖਬਰ ਸੁਣਾਉਣੀ ਆ, ਜਿਹੜੀ ਮੈਂ ਕਿਹਾ ਸੀ ਕਿ ਅਕਾਲੀ ਦਲ ਦੇ ਵਿੱਚ ਖਲਾਰਾ ਪੈ ਚੁੱਕਿਆ, ਕਿਉਂਕਿ ਪਤਾ ਸੀ ਪਹਿਲਾਂ ਜਦੋਂ ਚਰਨਜੀਤ ਬਰਾੜ ਤੇ ਬੰਟੀ ਰਮਾਣੇ ਦਾ ਜਿਹੜਾ ਲਗਾਤਾਰ ਇੱਕ ਕਲੇਸ਼ ਚੱਲ ਰਿਹਾ ਸੀ। ਬੇਸ਼ੱਕ ਚਰਨਜੀਤ ਜਿਹੜਾ ਬਰਾੜ ਆ, ਉਹਨੇ ਕੋਰ ਕਮੇਟੀ ਨੂੰ ਇੱਕ ਜਿਹੜਾ ਆਪਦਾ ਲਿਖਤੀ ਤੌਰ ਤੇ ਜਿਹੜਾ ਲੈਟਰ ਅਸੀਂ ਭੇਜਿਆ ਸੀ, ਉਹ ਉਹਦੇ ਵਿੱਚ ਸੁਝਾਅ ਵੀ ਭੇਜੇ ਸੀ, ਉਹ ਪੜ੍ਹਿਆ ਨਹੀਂ ਗਿਆ। ਪਰ ਅੱਜ ਫਿਰ ਇੱਕ ਹੋਰ ਕੋਰ ਕਮੇਟੀ ਦੀ ਦੁਬਾਰੇ ਮੀਟਿੰਗ ਹੋਈ, ਉਹਨੇ ਬਰਾੜ ਨੇ ਕਿਹਾ ਸੀ ਕਿ ਜਿਹੜਾ ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਉਹ ਮੰਗ ਲੈਣਾ ਚਾਹੀਦਾ ਹੈਗਾ, ਕਿਉਂਕਿ ਪਾਰਟੀ ਜਿਹੜੀ ਇਹ ਬਾਦਲ ਦੇ ਅਸਤੀਫੇ ਦੇ ਨਾਲ ਜਿਹੜੀ ਬਚੂਗੀ ਜੇ ਅਸਤੀਫਾ ਦਿੰਦਾ ਗਾ। ਜੇ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦਾ ਤਾਂ ਫਿਰ ਇਹਦੀਆਂ ਮੁਸ਼ਕਲਾਂ ਜਿਉਂ ਦੀਆਂ ਤਿਉਂ ਨੇ। ਤੇ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਦੋ ਮੀਟਿੰਗਾਂ ਹੋ ਰਹੀਆਂ ਨੇ, ਪਾਰਟੀ ਜਿਹੜੀ ਦੋ ਫਾੜ ਹੋ ਗਈ ਆ। ਇੱਕ ਜਲੰਧਰ ਦੇ ਵਿੱਚ ਮੀਟਿੰਗ ਚੱਲ ਰਹੀ ਆ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਆ। ਤੁਹਾਨੂੰ ਮੈਂ ਸਭ ਤੋਂ ਪਹਿਲਾਂ ਸੁਣਾਉਣਾ ਗਾ ਕਿ ਸੁਖਬੀਰ ਬਾਦਲ ਦਾ ਜਿਹੜਾ ਅੱਜ ਮਤਾ ਪਾਸ ਕੀਤਾ ਗਿਆ, ਸੁਖਬੀਰ ਬਾਦਲ ਖਿਲਾਫ ਪ੍ਰਧਾਨਗੀ ਛੱਡਣ ਦਾ ਜਿਹੜਾ ਮਤਾ ਪਾਸ ਕੀਤਾ ਗਿਆ, ਇਹ ਸਭ ਤੋਂ ਵੱਡੀ ਖਬਰ ਆ ਤੇ ਇੱਕ ਅਹਿਮ ਖਬਰ ਆ। ਦੂਜੇ ਪਾਸੇ ਇੱਕ ਜੁਲਾਈ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਵੱਡਾ ਇਕੱਠ ਸੱਦ ਲਿਆ ਸਿਕੰਦਰ ਸਿੰਘ ਮਲੂਕੇ ਨੇ। ਦੋ ਧੜੇ ਬਣ ਗਏ, ਮਲੂਕਾ, ਚੰਦੂ ਮਾਜਰਾ, ਬੀਬੀ ਜੰਗੀਰ ਕੌਰ ਤੇ ਵਡਾਲਾ ਸਮੇਤ ਕਈ ਵੱਡੇ ਲੀਡਰ ਸ਼ਾਮਲ ਹੋਣਗੇ। ਇੱਕ ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਇਹ ਇਕੱਠ ਸੱਦਿਆ ਹੋਇਆ। ਦੂਜੇ ਪਾਸੇ ਜਿਹੜੀ ਅਕਾਲੀ ਦਲ ਦਾ ਜਿਹੜਾ ਪਾਰਟੀ ਆ, ਸੁਖਬੀਰ ਬਾਦਲ ਦੇ ਪ੍ਰਧਾਨ ਨੂੰ ਲੈ ਕੇ ਉਹ ਚੰਡੀਗੜ੍ਹ ਵਿੱਚ ਮੀਟਿੰਗਾਂ ਕਰ ਰਹੇ ਨੇ। ਫਿਲਹਾਲ ਸ਼ਾਮ ਤੱਕ ਜਿਹੜਾ ਸਾਰਾ ਕੁਝ ਸਾਹਮਣੇ ਪਤਾ ਲੱਗ ਜੂਗਾ ਕਿ ਜਿਹੜਾ ਚੀਮਾ ਗਾ ਉਹ ਕਾਨਫਰੰਸ ਵੀ ਕਰੂਗਾ, ਸਾਰਾ ਜਿਹੜਾ ਵਾਰਤਾਲਾਪ ਆ ਬਾਹਰ ਆ ਜਾਵੇਗਾ। ਪਰ ਮੈਂ ਤੁਹਾਨੂੰ ਦੱਸਿਆ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਕਲੇਸ਼ ਇੰਨਾ ਜ਼ਿਆਦਾ ਵੱਧ ਗਿਆ, ਇਹ ਕਲੇਸ਼ ਹੁਣ ਰੁਕਣ ਦਾ ਨਾਂ ਨਹੀਂ ਲੈਂਦਾ। ਜਾਂ ਤਾਂ ਪ੍ਰਧਾਨ ਆਪਣਾ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਪਵੇਗਾ, ਜੇਕਰ ਨਹੀਂ ਅਸਤੀਫਾ ਦਿੰਦਾ ਤਾਂ ਇਹਨਾਂ ਦਾ ਹਾਲ ਉਹ ਹੋਵੇਗਾ। ਮੈਂ ਕਹਿੰਦਾ ਜਿਹੜੀ ਇਹ ਕਹਿੰਦੇ ਆ ਵੀ ਅਸੀਂ ਸੌ ਜਾਂ ਦੋ ਸੌ ਪਾਰਟੀ ਸਾਲ ਹੋ ਗਏ, ਦੋ ਸੌ ਸਾਲ ਪਾਰਟੀ ਨੂੰ, ਜਿਹਨੇ ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਹਿ ਗਿਆ ਹੋਵੇ, ਜਿਹਨੇ ਸੱਤਾ ਦਾ ਆਨੰਦ ਮਾਣਿਆ ਹੋਵੇ, ਮਨ ਮਰਜ਼ੀਆਂ ਕੀਤੀਆਂ ਹੋਣ, ਜਿਹਤੇ ਜੀ ਕਰਦਾ ਪਰਚੇ ਪਾਏ ਹੋਣ, ਜਿਹਤੇ ਜੀ ਕਰਦਾ ਸਿੱਖਾਂ ਦੇ ਕਾਤਲਾਂ ਨੂੰ ਡੀਜੀਪੀ ਲਾਏ ਹੋਣ। ਸਿੱਖਾਂ ਦੇ ਕਾਤਲ ਉਹ ਨੇ ਭਾਈ ਗੁਰਦੇਵ ਸਿੰਘ ਕੌਂਕ ਨੂੰ ਸ਼ਹੀਦ ਕਰਨ ਵਾਲਿਆਂ ਦੇ ਜਿਹੜੇ ਨਾਲ ਇਹ ਖਾਂਦੇ ਪੀਂਦੇ ਹੋਣ ਤੇ ਉਹਨਾਂ ਨੂੰ ਫੋਨਾਂ ਤੇ ਮੁਖਬਰੀਆਂ ਕਰਦੇ ਹੋਣ। ਇਹ ਗਾਥਾ ਲੰਬੀ ਆ, ਪਰ ਅੱਜ ਮੈਂ ਤੁਹਾਨੂੰ ਜਿਹੜਾ ਇਹ ਸੁਣਾਉਣ ਲੱਗਿਆ ਗਾ, ਜੇਕਰ ਸੁਖਬੀਰ ਬਾਦਲ ਅਸਤੀਫਾ ਦਿੰਦਾ ਫਿਰ ਤਾਂ ਹੋ ਸਕਦਾ ਗਾ ਕੁਝ ਨਾ ਕੁਝ ਅਕਾਲੀ ਦਲ ਦਾ ਹੋ ਜੇ, ਕਿਉਂਕਿ ਜਿਹੜੇ ਨਵੇਂ ਬੰਦੇ ਆਉਣਾ ਚਾਹੁੰਦੇ ਨੇ ਅਕਾਲੀ ਦਲ ਦੇ ਵਿੱਚੋਂ, ਉਹ ਇਸ ਕਰਕੇ ਪਾਸਾ ਵੱਟ ਰਹੇ ਨੇ ਕਿ ਜਿੰਨਾ ਤੱਕ ਸੁਖਬੀਰ ਬਾਦਲ ਪ੍ਰਧਾਨ ਆ ਜਾਂ ਇਹ ਲਾਂਭੇ ਨਹੀਂ ਹੁੰਦਾ, ਓਨਾ ਚਿਰ ਉਹ ਬੰਦੇ ਇਹਦੇ ਵਿੱਚ ਸ਼ਾਮਲ ਨਹੀਂ ਹੋਣਗੇ। ਦੂਜੇ ਪਾਸੇ ਸਾਰੇ ਲੀਡਰਾਂ ਨੇ ਕਿਹਾ ਕਿ ਜਦੋਂ ਅਕਾਲੀ ਦਲ ਦੀ ਨੈਤਿਕ ਹਾਰ ਹੋ ਚੁੱਕੀ ਆ, ਸਿਰਫ ਇੱਕ ਸੀਟ ਜਿਹੜੀ ਬਠਿੰਡਾ ਸੀਟ ਹਰਸਿਮਰਤ ਕੌਰ ਬੀਬਾ ਲੈ ਕੇ ਗਏ ਨੇ, ਤੇਰਾਂ ਦੇ ਵਿੱਚੋਂ ਇੱਕ ਸੀਟ ਮਿਲਦੀ ਆ, ਤੇ ਬਾਈ ਦੇ ਵਿੱਚ ਵੀ ਬੁਰੇ ਤਰ੍ਹਾਂ ਹਾਰੇ ਨੇ, ਸਤਾਰਾਂ ਦੇ ਵਿੱਚ ਵੀ ਹਾਰੇ ਨੇ, ਤੇ ਹੁਣ ਅਕਾਲੀ ਦਲ ਦੇ ਵਿੱਚ ਇੰਨਾ ਜ਼ਿਆਦਾ ਕਲੇਸ਼ ਵੱਧ ਗਿਆ ਤੇ ਬਗਾਵਤ ਹੋ ਗਈ ਦੋ ਧਿਰਾਂ ਦੀ, ਤੇ ਹੁਣ ਸੁਖਬੀਰ ਬਾਦਲ ਨੂੰ ਜਿਹੜੀ ਪ੍ਰਧਾਨਗੀ ਉਹ ਛੱਡਣ ਦਾ ਜਿਹੜਾ ਮਤਾ ਸੀ ਉਹ ਵੀ ਪਾਸ ਕੀਤਾ ਗਿਆ। ਇਹ ਵੱਡਾ ਜਿਹੜਾ ਅੱਜ ਸਵਾਲ ਆ, ਵੱਡੀ ਖਬਰ ਆ, ਤੇ ਹੁਣ ਇਸ ਨੂੰ ਲੈ ਕੇ ਜਿਹੜੇ ਇਹ ਨੇ ਕਿ ਪਾਰਟੀਆਂ ਹੋ ਸਕਦਾ ਇਹਦੇ ਵਿੱਚੋਂ ਇੱਕ ਪਾਰਟੀ ਹੋਰ ਅਕਾਲੀ ਦਲ ਨਿਕਲ ਜੇ, ਜਿਵੇਂ ਅੰਮ੍ਰਿਤਸਰ ਦੀ ਪਾਰਟੀ ਦੇ ਵਿੱਚੋਂ ਇੱਕ ਪਾਰਟੀ ਨਿਕਲੀ ਆ ਸਿਮਰਨਜੀਤ ਮਾਨ ਦੀ ਪਾਰਟੀ ਚੋਂ, ਜਾਂ ਤਾਂ ਇਹ ਦੋ ਧੜੇ ਬਣ ਸਕਦੇ ਨੇ। ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਬਾਦਲ ਜਿਹੜਾ ਉਹ ਅਸਤੀਫਾ ਦੇਵੇਗਾ ਪ੍ਰਧਾਨਗੀ ਤੋਂ, ਨਾ ਹੀ ਉਹਦੇ ਆਕਾ ਚਾਹੁੰਦੇ ਨੇ। ਹੁਣ ਹਰਸਿਮਰਤ ਕੌਰ ਕਦੋਂ ਚਾਹੂਗੀ, ਬਿਕਰਮਜੀਤ ਸਿੰਘ ਮਜੀਠੀਆ ਕਦੋਂ ਚਾਹੂਗਾ, ਜਿਹੜਾ ਉਹ ਚੀਮਾ ਗਾ ਉਹ ਕਦੋਂ ਚਾਹੂਗਾ ਵੀ ਪਾਰਟੀ ਤੋਂ ਅਸਤੀਫਾ ਦੇਵੇ। ਉਹਨਾਂ ਲਈ ਤਾਂ ਉਹ ਸਾਰਾ ਕੁਝ ਸੁਖਬੀਰ ਬਾਦਲ ਆ। ਪਰ ਮੈਂ ਤੁਹਾਨੂੰ ਇੱਥੇ ਦੱਸ ਦੇਣਾ ਹੈਗਾ, ਜਿਹੜੇ ਸੁਖਬੀਰ ਬਾਦਲ ਦੇ ਆਲੇ ਦੁਆਲੇ ਚਾਰ ਪੰਜ ਬੰਦੇ ਰਹਿੰਦੇ ਨੇ, ਉਹ ਸੁਖਬੀਰ ਬਾਦਲ ਨੂੰ ਜਿਹੜਾ ਕੁਛ ਸੁਖਬੀਰ ਬਾਦਲ ਆਪਣੇ ਦਿਮਾਗ ਨਾਲ ਘੱਟ ਸੋਚਦਾ ਤੇ ਉਹਨਾਂ ਦੇ ਦਿਮਾਗ ਲੈ ਕੇ ਵਰਤਦਾ। ਇਸ ਕਰਕੇ ਜਿਹੜਾ ਨੁਕਸਾਨ ਹੈ ਜਿਹੜਾ ਪਾਰਟੀ ਨੂੰ ਵੀ ਹੁੰਦਾ ਗਾ ਤੇ ਸਿੱਖ ਕੌਮ ਦੇ ਖਾਤਰ ਵੀ ਬਹੁਤ ਜਿਹੜਾ ਨੁਕਸਾਨ ਕੀਤਾ ਤੇ ਕਰਵਾਇਆ ਗਾ। ਇਸ ਕਰਕੇ ਇਹਨਾਂ ਨੂੰ ਸਾਰੀਆਂ ਮਾਰਾਂ ਇਹ ਝੱਲਣੀਆਂ ਪੈ ਰਹੀਆਂ ਨੇ। ਤੇ ਇੱਥੇ ਜਿਹੜੀ ਸਭ ਤੋਂ ਵੱਡੀ ਅੱਜ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਹੁਣ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਗਾ, ਨਵੇਂ ਕਿਸੇ ਨੌਜਵਾਨ ਨੂੰ ਜਾਂ ਕੋਈ ਪਾਰਟੀ ਦੇ ਹੋਰ ਜਿਹੜਾ ਅਹੁਦੇਦਾਰ ਆ, ਵਰਕਰ ਆ, ਤੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਇਹਨਾਂ ਨੇ ਤਾਂ ਇੱਕ ਆਪਣੀ ਨਿੱਜੀ ਜਾਇਦਾਦ ਬਣਾ ਰੱਖੀ ਆ। ਅਕਾਲੀ ਦਲ ਬੜੀ ਵੱਡੀ ਪਾਰਟੀ ਸੀ, ਅਕਾਲੀ ਦਲ ਉਹ ਪਾਰਟੀ ਸੀ ਕੁਰਬਾਨੀਆਂ ਦੇ ਕੇ ਬਣੀ ਹੋਈ ਸੀ, ਪਰ ਸੁਖਬੀਰ ਬਾਦਲ ਤੇ ਪ੍ਰਕਾਸ਼ ਬਾਦਲ ਤੇ ਹੋਰ ਇਹਨਾਂ ਦੀ ਜੁੰਡਲੀ ਨੇ ਜਿਹੜਾ ਇਸ ਪਾਰਟੀ ਤੇ ਕਬਜ਼ਾ ਕਰ ਲਿਆ। ਕਬਜ਼ਾ ਕੀ ਕਰ ਲਿਆ? ਇਸ ਪਾਰਟੀ ਨੇ ਇੱਥੇ ਦਾ ਕਬਜ਼ਾ ਕੀਤਾ ਸੀ, ਗਾਹਾਂ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰ ਲਿਆ। ਜਦੋਂ ਕਹਿੰਦੇ ਹੁੰਦੇ ਸੀ ਕਿ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਜਥੇਦਾਰ ਨਿਕਲਦੇ ਨੇ, ਇਹ ਗੱਲਾਂ ਉਦੋਂ ਦੇਖਣ ਨੂੰ ਤਾਂ ਐਂ ਲੱਗਦੀਆਂ ਸੀ ਕਿ ਇਹ ਝੂਠ ਨੇ, ਪਰ ਇਹ ਗੱਲਾਂ ਜਿਹੜੀਆਂ ਸੱਚ ਨੇ, ਇਹ ਸਾਰੀਆਂ ਨਿਕਲਦੇ ਰਹੇ ਆ ਤੇ ਨਿਕਲ ਰਹੇ ਨੇ। ਅੱਜ ਸ਼੍ਰੋਮਣੀ ਕਮੇਟੀ ਦਾ ਬੰਦਾ, ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਪ੍ਰਧਾਨ ਤੋਂ ਲੈ ਕੇ ਸੁਖਬੀਰ ਬਾਦਲ ਤੋਂ ਕਹੇ, ਜੇ ਸੁਖਬੀਰ ਬਾਦਲ ਕਹਿ ਦੇ ਨਾ ਇੰਨਾ ਟਾਈਮ ਧੁੱਪੇ ਖੜ੍ਹਨਾ ਪਊਗਾ ਤੇ ਉਹ ਧੁੱਪੇ ਵੀ ਖੜ੍ਹਨਾ ਪਊਗਾ। ਹੋ ਸਕਦਾ ਕੋਈ ਜ਼ਮੀਰ ਵਾਲਾ ਜਿਹੜਾ ਹੈਗਾ ਉਹ ਇਸ ਆਪਣੇ ਅਹੁਦੇ ਨੂੰ ਲੱਤ ਮਾਰ ਸਕਦਾ ਹੈਗਾ, ਪਰ ਨਹੀਂ, ਬਹੁਤੀਆਂ ਜਿਹੜੀਆਂ ਜੇ ਜ਼ਮੀਰਾਂ ਨੇ ਇਹ ਇਹ ਲੱਗਦਾ ਸੁਖਬੀਰ ਬਾਦਲ ਤੇ ਟਿਕੀਆਂ ਹੋਈਆਂ ਨੇ। ਹੁਣ ਸੁਖਬੀਰ ਬਾਦਲ ਦਾ ਅਕਾਲੀ ਦਲ ਦਾ ਭੋਗ ਪੈਣਾ ਲਗਭਗ ਤੈਅ ਹੋ ਚੁੱਕਿਆ ਗਾ। ਅਕਾਲੀ ਦਲ ਦਾ ਜਿਹੜਾ ਖਿਲਾਰਾ ਪੈ ਚੁੱਕਿਆ ਗਾ। ਅਕਾਲੀ ਦਲ ਜਿਹੜੀ ਪਾਰਟੀ ਆ ਉਹ ਬਿਲਕੁਲ ਹੁਣ ਇਸ ਟਾਈਮ ਤੇ ਜ਼ੀਰੋ ਹੋ ਚੁੱਕੀ ਆ। ਆਉਣ ਵਾਲਾ ਫਿਰ ਵਕਤ ਦੱਸੇਗਾ ਕਿ ਕੀ ਪਾਰਟੀ ਉੱਭਰ ਕੇ ਸਾਹਮਣਾ ਜਿਹੜਾ ਉੱਭਰਦੀ ਆ ਜਾਂ ਫਿਰ ਇਹ ਜ਼ੀਰੋ ਗਰਾਊਂਡ ਤੇ, ਜਿਵੇਂ ਆਪਾਂ ਪਹਿਲਾਂ ਦੇਖਿਆ ਕਿ ਵੋਟਾਂ ਦੇ ਵਿੱਚ ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਜਿਹੜਾ ਕਿ ਬੀਜੇਪੀ ਤੋਂ ਵੀ ਥੱਲੇ ਪਾਰਟੀ ਗਿਰ ਜਾਂਦੀ ਆ ਤੇ ਦਸ ਇਹਨਾਂ ਦੇ ਆਦਮੀਆਂ ਨੂੰ ਜਿਹੜੇ ਐਮਪੀ ਖੜ੍ਹੇ ਕੀਤੇ ਸੀ ਉਹ ਜ਼ਮਾਨਤ ਵੀ ਆਪਣੀ ਜ਼ਬਤ ਕਰ ਚੁੱਕੇ ਨੇ, ਕਿਉਂਕਿ ਕਦੇ ਨਾ ਕਦੇ ਇਹਨਾਂ ਦਾ ਜਿਹੜਾ ਵੱਡਾ ਕਾਰਨ ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ, ਉਹਨਾਂ ਦਾ ਵਿਰੋਧ ਕਰਨਾ ਬਹੁਤ ਮਹਿੰਗਾ ਪਿਆ ਇਹਨਾਂ ਨੂੰ। ਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਬਰਾਬਰ ਬੰਦਾ ਖੜ੍ਹਾ ਕਰਨਾ ਤੇ ਉੱਧਰੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰਸਾ ਸਿੰਘ ਵਲਟੋਹਾ ਜਿਹੜਾ ਕਿ ਚਮਚਾਗਿਰੀ ਸੁਖਬੀਰ ਬਾਦਲ ਦੀ ਕਰਦਾ ਗਾ, ਵੱਡਾ ਚਮਚਾ ਗਾ ਜਿਹੜਾ ਕੜਸਾ ਕਹਦੀ ਇੱਕ ਚੀਮਾ ਤੇ ਕਿ ਦੋ ਜਣੇ, ਇਹਨਾਂ ਨੇ ਸਿੱਖ ਕੌਮ ਦਾ ਇਹਨੇ ਬੇੜਾ ਗਰਕ ਕੀਤਾ, ਜਿਹੜਾ ਬਾਹਾਂ ਖੜ੍ਹਿਆਂ ਕਰਕੇ ਦਰਬਾਰ ਸਾਹਿਬ ਦੇ ਉੱਤੇ ਸ਼ਹੀਦ ਹੋਏ ਸਿੰਘਾਂ ਦੇ ਸਿਰਾਂ ਦੇ ਉੱਪਰ ਦੀ ਲੰਘ ਸਕਦਾ ਗਾ, ਉਹ ਬੰਦਾ ਤੋਂ ਕੀ ਆਸਾਂ ਰੱਖ ਸਕਦੇ ਹੋ ਤੁਸੀਂ? ਇਸ ਕਰਕੇ ਹੁਣ ਜਿਹੜੀ ਪਾਰਟੀ ਦਾ ਇਹ ਖਿਲਾਰਾ ਪੈ ਚੁੱਕਿਆ ਗਾ ਤੇ ਸੁਖਬੀਰ ਬਾਦਲ ਦਾ ਅੱਜ ਸ਼ਾਮ ਤੱਕ ਪਤਾ ਲੱਗ ਜਾਏਗਾ ਕਿ ਪਾਰਟੀ ਦਾ ਭੋਗ ਪੈਂਦਾ ਗਾ। ਇੱਕ ਜੁਲਾਈ ਨੂੰ ਤਾਂ ਕਲੀਅਰ ਹੋ ਜਾਵੇਗਾ ਪਾਰਟੀ ਦੋ ਫਾੜ ਹੋ ਚੁੱਕੀ ਆ ਤੇ ਹੁਣ ਇਹਨਾਂ ਦਾ ਚੰਮ ਬਚਾਉਣਾ ਜਿਹੜਾ ਮੁਸ਼ਕਲ ਹੋਇਆ ਪਿਆ ਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਿਉਂਕਿ ਗੱਲਾਂ ਸੱਚੀਆਂ ਨੇ। ਅਸੀਂ ਕਿਸੇ ਦੇ ਲਾ ਕੇ ਗੱਲ ਨਹੀਂ ਕਹਿੰਦੇ, ਨਾ ਕਿਸੇ ਤੇ ਅਸੀਂ ਕਿਸੇ ਪਾਰਟੀ ਦੇ ਸੱਦੇ ਹਾਂ। ਬਾਕੀ ਸਾਰੀਆਂ ਪਾਰਟੀਆਂ ਦੇ ਖਿਲਾਫ ਜਿਹੜਾ ਜੇ ਕੁਛ ਆਉਂਦਾ ਗਾ ਉਹ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ, ਨਾ ਕਿ ਇੱਕ ਪਾਰਟੀ ਦਾ। ਤੁਸੀਂ ਵੀਡੀਓ ਚੈੱਕ ਕਰ ਲਿਆ ਕਰੋ, ਸਾਰੀਆਂ ਕੱਢ ਕੇ ਚੈੱਕ ਕਰ ਲਿਆ ਕਰੋ। ਤੇ ਜਿਹੜਾ ਅੱਜ ਪਾਰਟੀ ਦਾ ਇਹ ਨੁਕਸਾਨ ਹੋ ਰਿਹਾ ਗਾ, ਇਹ ਸੁਖਬੀਰ ਬਾਦਲ ਜੇਕਰ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਜਦੋਂ ਬਰਗਾੜੀ ਕਾਂਡ ਹੋਇਆ ਸੀ, ਜੇਕਰ ਉਦੋਂ ਹੀ ਅਸਤੀਫਾ ਦੇ ਦਿੰਦੇ, ਉਦੋਂ ਹੀ ਸਿੱਖ ਕੌਮ ਤੋਂ ਮਾਫੀ ਮੰਗ ਲੈਂਦੇ ਤਾਂ ਚੰਗਾ ਰਹਿੰਦਾ ਸੀ, ਤਾਂ ਕਿ ਹੁਣ ਜਿਹੜਾ ਆਹ ਵਕਤ ਇਹਨਾਂ ਨੂੰ ਦੇਖਣਾ ਪਿਆ ਜਾਂ ਪ੍ਰਕਾਸ਼ ਬਾਦਲ ਨੂੰ ਜਾਂਦੇ ਜਾਂਦੇ ਵਕਤ ਦੇਖਣਾ ਪਿਆ, ਤਾਂ ਇਹ ਇਹਨਾਂ ਨੂੰ ਵਕਤ ਕਦੇ ਨਾ ਦੇਖਣਾ ਪੈਂਦਾ। ਵੀਡੀਓ ਚੰਗੀ ਲੱਗੀ, ਸ਼ੇਅਰ, ਕਮੈਂਟ ਤੇ ਲਾਇਕ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।